ਲੁਧਿਆਣੇ ਸ਼ਹਿਰ ਵਿੱਚ ਨਕਲੀ ਦੇਸੀ ਆਂਡਿਆਂ ਨੂੰ ਲੈ ਕੇ ਕਾਫੀ ਹੰਗਾਮਾ ਮਚਿਆ ਹੋਇਆ ਹੈ। ਸ਼ਹਿਰ ਵਿੱਚ ਨਕਲੀ ਅੰਡੇ ਸਪਲਾਈ ਕੀਤੇ ਜਾ ਰਹੇ ਨੇ। ਮਾਮਲਾ ਬੱਸ ਸਟੈਂਡ ਦੇ ਕੋਲ ਇੱਕ ਦੁਕਾਨ ਤੋਂ ਵੇਖਣ ਨੂੰ ਮਿਲਿਆ। ਗ੍ਰਾਹਕ ਨੇ ਦੁਕਾਨ ਤੋਂ ਆਂਡੇ ਲਏ ਅਤੇ ਘਰ ਜਾ ਕੇ ਉਬਾਲੇ ਤਾਂ ਉਹ ਰਬੜ ਦੀ ਤਰ੍ਹਾਂ ਖਿੱਚਣ ਲੱਗੇ। ਗ੍ਰਾਹਕ ਨੇ ਤੁਰੰਤ ਦੁਕਾਨਦਾਰ ਤੋਂ ਅੰਡੇ ਖਰਾਬ ਹੋਣ ਦੀ ਸ਼ਿਕਾਇਤ ਕੀਤੀ। ਪਹਿਲਾਂ ਤਾਂ ਦੁਕਾਨਦਾਰ ਨੇ ਅੰਡੇ ਖਰਾਬ ਹੋਣ ਦੀ ਗੱਲ ਨਹੀਂ ਮੰਨੀ, ਲੇਕਿਨ ਜਦ ਵਿਰੋਧ ਵੱਧ ਗਿਆ ਤਾਂ ਉਹ ਅੰਡੇ ਦੇ ਪੈਸੇ ਵਾਪਸ ਕਰਨ ਦੀ ਗੱਲ ਕਹਿਣ ਲੱਗਾ, ਲੇਕਿਨ ਗ੍ਰਾਹਕ ਨੇ ਦੁਕਾਨਦਾਰ ਦੀ ਸ਼ਿਕਾਇਤ ਸਿਹਤ ਵਿਭਾਗ ਨੂੰ ਕਰ ਦਿੱਤੀ, ਜਿਸ ਤੋਂ ਬਾਅਦ ਸਿਹਤ ਵਿਭਾਗ ਨੇ ਦੁਕਾਨ ਤੇ ਛਾਪਾ ਮਾਰ ਕੇ ਆਂਡਿਆਂ ਦੇ ਸੈਂਪਲ ਲਏ ਨੇ।
हैं? ए भाई साहब, क्या दिया ये? ये क्या अंडा है? ये अंडा लेके गए थे, क्या निकला बीच में से? ये तुम क्या बेच रहे हो? हैं? इधर बात करो। ओ भैया जी, बात करो, क्या बेच रहे हो ये? ये क्या है? हैं? ये क्या है? हैं? चार पीस लेके गए थे, ये क्या है बताइए मेरे को, ये क्या बना है? अरे पैसा को छोड़ो, पैसा वापस लेने की बात नहीं, लोगों को क्या खिला क्या रहे हो लोगों को?
ਚੱਲ ਵਾਪਸ ਕਰ ਦੋ, ਕੋਈ ਨਹੀਂ।
ओ एक मिनट यार, खड़ जा, क्या खिला रहे हो लोगों को?
ਕੋਈ ਗੱਲ ਨਹੀਂ, ਬੰਦ ਕਰ ਦੋ ਤੂੰ।
हैं?
ਬੰਦ ਕਰ ਦੋ।
क्या खिला रहा है लोगों को तू?
ਚੱਲ ਛੱਡ ਦੇ ਯਾਰ, ਰਹਿਣ ਦੇ ਯਾਰ।
ਉਹਨੇ ਖੜ ਦੇ ਯਾਰ, ਸੁੱਟ ਕਿਉਂ ਦੇ ਤੂੰ? ਕਿਉਂ ਕਰੀ ਜਾਂਦਾ? ਰੁਕ ਇੱਕ ਮਿੰਟ। ਇਹ ਕੀ ਦੇ ਰਿਹਾ ਤੂੰ ਲੋਕਾਂ ਨੂੰ ਆਪਣੀ? ਕੀ ਦੇ ਰਿਹਾ ਤੂੰ ਲੋਕਾਂ ਨੂੰ ਇਹ? ਇਸ ਵੇਲੇ ਫੂਡ ਸਪਲਾਈ ਵਾਲੇ ਕੋਲ ਲੈ ਕੇ ਜਾਊਂਗਾ ਤੇਰੇ ਦਫ਼ਤਰ, ਫੂਡ ਸਪਲਾਈ ਵਾਲਿਆਂ ਨੂੰ ਲੈ ਕੇ ਆਊਂ ਮੈਂ ਤੇਰੀ ਦਰਖਾਸਤ ਦੇ ਕੇ। ये क्या दे रहा तू लोगों को? ये अंडा खिला रहा, क्या खिला रहा? अंडे को मारना है दुनिया को तूने, हैं?
ਉਦਾਂ ਹੀ ਕੋਈ ਪੇਪਰ ਜਿਹਾ ਕਰ ਦੋ।
ਹਾਂਜੀ ਬਾਈ ਜੀ, ਕੀ ਨਾਮ ਪੂਰਾ ਤੁਹਾਡਾ?
ਭਾਈ, ਮੇਰਾ ਨਾਮ ਨੀਰਜ ਕੁਮਾਰ ਜੀ।
ਕੀ ਕਹਿਣਾ ਚਾਹੋਗੇ ਅੱਜ, ਕਿਉਂਕਿ ਆਪਾਂ ਇੱਥੇ ਅੱਜ ਪਹੁੰਚੇ ਹਾਂ, ਸ਼ਿਕਾਇਤ ਦਿੱਤੀ?
ਅੱਜ ਅਸੀਂ ਇੱਥੇ ਪਹੁੰਚੇ ਹਾਂ, ਅਸੀਂ ਇੱਕ ਮੇਰੇ ਭਾਂਜੇ ਨੇ ਇੱਕ ਜੋਨ ਫੂਡਸ ਹੈਗਾ ਬੱਸ ਸਟੈਂਡ ਦੇ ਕੋਲ, ਨੇੜੇ ਨੇੜੇ ਬਲਰਾਜ ਗੇਟ ਦੇ ਕੋਲ, ਜਿਹੜੇ ਆਂਡੇ ਤੇ ਚਿਕਨ ਦਾ ਕੰਮ ਆ ਜਿਹਨਾਂ ਦਾ, ਉਹਨਾਂ ਕੋਲ ਚਾਰ ਆਂਡੇ ਪਰਚੇਜ ਕਰਕੇ ਲਿਆਂਦੇ ਸੀ, ਜਿਹੜੇ ਉਹ ਦੇਸੀ ਕਹਿ ਕੇ ਵੇਚਦੇ ਨੇ, ਦੇਸੀ ਆਂਡੇ ਸੀ। ਜਦੋਂ ਉਹਨਾਂ ਨੇ ਉਹਨੂੰ ਉਬਾਲਿਆ ਮੇਰੇ ਭਾਂਜੇ ਨੇ, ਤਾਂ ਉਹ ਆਂਡੇ ਦੇ ਰੂਪ ਦੇ ਵਿੱਚ ਇੱਕ ਸਿੰਥੈਟਿਕ ਜਿਹਾ ਸੀਗਾ, ਜਿਹਦੇ ਵਿੱਚ ਖਾਣ ਬੰਦਾ ਦੇਖਣ ਨੂੰ ਐ ਸਮੈਲ ਜਿਹੀ ਮਾਰ ਰਿਹਾ ਸੀ।
ਜੀ।
ਉਹਨੇ ਜਦੋਂ ਮੈਨੂੰ ਦਿਖਾਇਆ, ਕਹਿੰਦਾ ਮਾਮਾ ਜੀ ਇਹ ਦੇਖੋ ਆਂਡੇ, ਵੀ ਆਂਡੇ ਮੈਂ ਦੇਖਿਆ ਤਾਂ ਇੱਕ ਰਬੜ ਜਿਹੀ ਉਹਨੂੰ ਜਦੋਂ ਖਿੱਚੀ ਜਾਂਦੀ ਸੀ, ਉਹ ਲੰਬੀ ਲੰਬੀ ਹੋਈ ਜਾਂਦੀ, ਰਬੜ ਬਣੀ ਜਾਂਦੀ ਸੀਗੀ। ਅਤੇ ਅਸੀਂ ਇਹਨਾਂ ਦੀ ਜੋਨ ਫੂਡ ਦੀ ਦੁਕਾਨ 'ਤੇ ਚਲੇ ਗਏ। ਇਹਨਾਂ ਦੇ ਮਾਲਕ ਤਾਂ ਹੈ ਨਹੀਂ ਸੀ, ਇਹਨਾਂ ਦਾ ਮੈਨੇਜਰ ਬੈਠੇ ਸੀਗੇ। ਉਹਨਾਂ ਨੂੰ ਦੱਸਿਆ ਵੀ ਇਹ ਤੁਸੀਂ ਆਂਡੇ ਕੀ ਵੇਚ ਰਹੇ ਹੋ ਲੋਕਾਂ ਨੂੰ, ਇਹ ਕੀ ਚੀਜ਼ ਹੈ? ਉਹ ਕਹਿੰਦਾ ਬੋਲੇ ਕੁਛ ਨਹੀਂ, ਨਹੀਂ ਜੀ ਇਹ ਆਂਡੇ ਆ। ਮੈਂ ਕਿਹਾ ਵੀ ਇਹ ਖਾ ਕੇ ਦਿਖਾਓ। ਨਹੀਂ, ਹਮ ਨਹੀਂ ਖਾਏਂਗੇ। ਮੈਂ ਕਿਹਾ ਹੈ? ਕਹਿੰਦਾ ਇਹ ਆਂਡੇ ਖਰਾਬ ਹੈ। ਮੈਂ ਕਿਹਾ ਇਹ ਆਂਡੇ ਨਹੀਂ, ਇਹ ਸਿੰਥੈਟਿਕ ਹੈ। ਕਹਿੰਦਾ ਨਹੀਂ, ये अंडे ख़राब हो गए थे, तो ये अंडे ख़राब हैं तो हम इसको तोड़ देते हैं।
ਨਹੀਂ ਤੇ ਉਹ ਤੁਸੀਂ ਕੀ ਸਮਝਿਆ, ਉਹ ਪਲਾਸਟਿਕ ਦੇ ਹੁੰਦੇ ਅੰਡੇ ਕੀ?
ਉਹ ਆਂਡੇ ਪਲਾਸਟਿਕ ਸਿੰਥੈਟਿਕ ਸੀ, ਆਂਡੇ ਤੇ ਹੈ ਹੀ ਨਹੀਂ ਜੋ ਆਂਡੇ ਦੇ ਰੂਪ ਦੇ ਵਿੱਚ ਸੀਗੇ।
ਜੀ।
ਉਹ ਇੱਕ ਸਿੰਥੈਟਿਕ ਬਣਿਆ ਹੋਇਆ ਵਾ ਰਬੜ ਦੀ ਤਰ੍ਹਾਂ।
ਰਬੜ ਆ ਇੱਕ ਉਹ, ਤੇ ਉਹਨਾਂ ਨੇ ਉਹ ਆਂਡੇ ਤੋੜੇ, ਜਿਸ ਦੀ ਮੇਰੇ ਕੋਲ ਵੀਡੀਓ ਵੀ ਬਣੀਆਂ ਹੋਈਆਂ ਨੇ।
ਤੇ ਤੁਹਾਡੇ ਤੁਸੀਂ ਸ਼ਿਕਾਇਤ ਦਿੱਤੀ ਇਸ ਸੰਬੰਧੀ ਕਿਸੇ ਨੂੰ?
ਹਾਂ, ਇਸ ਸੰਬੰਧੀ ਵੀ ਅਸੀਂ ਸਿਵਲ ਸਰਜਨ ਦਫ਼ਤਰ ਫੂਡ ਸਪਲਾਈ ਵਾਲਿਆਂ ਨੂੰ ਸ਼ਿਕਾਇਤ ਦਿੱਤੀ, ਜਿਨ੍ਹਾਂ ਨੇ ਉਹਨਾਂ ਦਾ ਸੈਂਪਲ ਲਿਆ ਵਾ। ਬਟ ਵੀ ਜਿਹੜੇ ਆਂਡੇ ਅਸੀਂ ਪਰਚੇਜ ਕੀਤੇ ਸੀ, ਉਹ ਆਂਡੇ ਉਹਨਾਂ ਨੇ ਤੋੜ ਦਿੱਤੇ ਸੀਗੇ ਉਸ ਵਕਤ ਹੀ। ਉਹਨਾਂ ਕੋਲ 5, 7, 10 ਟਰੇਆਂ ਪਈਆਂ ਸੀ, ਉਹਨਾਂ ਨੇ ਉਸ ਟਾਈਮ ਹੀ ਉਹਨੂੰ ਤੋੜਤਾ, ਖੁਰਦ-ਬੁਰਦ ਕਰਤੀਆਂ, ਜਿਸ ਦੀ ਮੇਰੇ ਕੋਲ ਵੀਡੀਓ ਹੈਗੀ ਆ ਆਂਡੇ ਤੋੜਦਿਆਂ ਦੀ ਵੀ।
ਖੁਰਦ ਬੁਰਦ ਕਰਤੀ ਹੈ ਕਹਿੰਦੇ ਜਾਨੀ। ਜੀ।
ਠੀਕ ਹੈ ਜੀ, ਉਹ ਆਂਡੇ ਉਹਨਾਂ ਨੇ ਤੋੜ ਤੇ ਅਸੀਂ ਇਸ ਸੰਬੰਧੀ ਸਿਵਲ ਸਰਜਨ ਤੋਂ ਸ਼ਿਕਾਇਤ ਕੀਤੀ। ਕੱਲ੍ਹ ਇਹਨਾਂ ਦਾ ਸੈਂਪਲ ਭਰਿਆ ਗਿਆ ਮੀਟ ਦਾ ਵੀ। ਮੀਟ ਦੇ ਵੀ ਇਹਨਾਂ ਦੇ ਜਿਹੜਾ ਚਿਕਨ ਉੱਥੇ ਨਾ ਤੇ ਚਿਕਨ ਦਾ ਕੋਈ ਮੈਡੀਕਲ ਕਰਾਉਂਦੇ ਨੇ ਕੁਛ ਨੇ, ਮੁਰਗੇ ਉੱਥੇ ਵੱਢੀ ਜਾਂਦੇ ਨੇ ਤੇ ਉੱਥੇ ਗੰਦਗੀ ਦੇ ਵਿੱਚ ਹੀ ਗੰਦਗੀ।
ਹੁਣ ਮੰਗ ਕੀ ਕਰਦੇ ਹੋ?
ਅਸੀਂ ਮੰਗ ਇਹ ਕਰਦੇ ਹਾਂ ਜੀ, ਇਹਨਾਂ ਦੇ ਉੱਤੇ ਵੱਧ ਤੋਂ ਵੱਧ ਕਾਰਵਾਈ ਕੀਤੀ ਜਾਵੇ ਤੇ ਇਹਨਾਂ ਦੀ ਦੁਕਾਨ ਸੀਲ ਕੀਤੀ ਜਾਵੇ, ਜੋ ਕਿ ਇਹ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਕਰ ਰਹੇ ਨੇ। ਇਹ ਸਾਰੇ ਆਪਣੇ ਬੱਚੇ ਸਾਰੇ ਆਪਾਂ ਲੋਕ ਖਾਂਦੇ ਹਾਂ ਤੇ ਅੱਜ ਇਹ ਸਾਡੇ ਨਾਲ ਹੋ ਰਿਹਾ, ਕੱਲ੍ਹ ਨੂੰ ਕਿਸੇ ਹੋਰ ਨਾਲ ਵੀ। ਇਹ ਇੱਕ ਪੈਸੇ ਕਮਾਉਣ ਦੀ ਖਾਤਰ ਕਿੱਡਾ ਵੱਡਾ ਇੱਕ ਗੁਨਾਹ ਕਰ ਰਹੇ ਨੇ, ਜੋ ਕਿ ਇਹਨਾਂ ਲੋਕਾਂ ਦੇ ਉੱਤੇ ਨੱਥ ਪਾਉਣੀ ਚਾਹੀਦੀ ਹੈ, ਜੋ ਇਹ ਗਾਂਹ ਲੋਕਾਂ ਦੀ ਸਿਹਤ ਨਾਲ ਖਿਲਵਾੜ ਨਾ ਕਰ ਸਕਣ।
ਠੀਕ।